ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਇੱਕ ਸੂਇਆ ਸਵਾਇਆ ਨਗ ਆ, ਇੱਕ ਤੋਕੜ ਗੱਭਣਾ ਜੀ ਤੇ ਇੱਕ ਦੋ ਗੱਭਣਾ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
8595096573।
ਠੀਕ ਆ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਆ?
ਇਹ ਪਲੂਣ ਵੱਛੀ ਸੂਈ ਆ ਵੀਰੇ।
ਦੰਦੋ ਜੀ?
ਦੰਦੋਂ ਚੈੱਕ ਨਹੀਂ ਕੀਤੀ ਵੀਰੇ।
ਚੈੱਕ ਨਹੀਂ ਕੀਤੀ ਜੀ?
ਨਹੀਂ ਵੀਰੇ।
ਠੀਕ ਆ ਜੀ। ਕਦੋਂ ਸੂਈ ਹੈ ਜੀ?
ਇਹ ਮੰਨ ਲਾ ਰਾਤ ਸੂਈ ਆ 12 ਕੁ ਵਜੇ ਵੀਰੇ।
12 ਕੁ ਵਜੇ। ਬੱਚਾ ਕੀ ਦਿੱਤਾ ਜੀ?
ਵੱਛੀ ਆ ਵੀਰੇ।
ਵੱਛੀ ਬੜੀ ਟੌਪ ਦੀ ਹੈ ਜੀ, ਚੈੱਕ ਕਰ ਸਕਦੇ ਹੋ, ਪੂਰੀ ਸੋਹਣੀ ਵੱਛੀ, ਜੇਰ ਡਨ ਆ ਜੀ।
ਜੇਰ ਡਾਨਾ ਵੀਡੀਓ ਹੈਗੀ ਆਪਣੀ, ਜੇਰ ਦੀ ਗਾਰੰਟੀ ਹੋਊ ਆਪਣੀ।
ਠੀਕ ਆ ਜੀ। ਤੇ ਕਿੰਨਾ ਕੁ ਬੋਲਾ ਕੱਢਿਆ ਜੀ?
ਬੋਲਾ ਵੀਰੇ ਗੱਪ ਮਾਰ ਜਿੰਨਾ ਮਰਜ਼ੀ ਮਰ ਜਾਏਗੇ। ਬੱਚੇ ਨੂੰ ਚੁੰਘਾਇਆ 2-2.5 ਕਿਲੋ ਚੋਇਆ।
ਥਣਾਂ ਦੀ ਡਨ ਆ ਜੀ?
ਇੱਕ ਨੰਬਰ ਆ ਵੀਰੇ।
ਠੰਡੀ ਸੀਲ ਆ ਜੀ?
ਬਾਈ ਕੋਈ ਚੱਕਰ ਵਾਲੀ ਗੱਲ ਨਹੀਂ।
ਨਿਆਣੇ ਦੀ ਲੋੜ ਹੀ ਨਹੀਂ।
ਜਮਾ ਹੀ ਨਹੀਂ ਵੀਰੇ, ਲੈ।
ਤੋਰ ਕੇ ਦਿਖਾ ਦੀ ਵੀਰੇ।
ਚਵਾਈ ਦੀ ਇੱਕ ਨੰਬਰ ਆ ਲੈ।
ਚਵਾਈ ਦੀ ਵੀ ਇੱਕ ਨੰਬਰ ਆ, ਚੈੱਕ ਕਰ ਸਕਦੇ ਹੋ। ਬਸ ਵੀਰੇ।
ਪੁੱਠੇ ਪਾਸੇ ਬਹਿਣ ਦੀ ਪਲੂਣ ਵੱਛੀ ਦਾ, ਪੁੱਠੇ ਪਾਸੇ ਬਹਿ ਕੇ ਧਾਰਾਂ ਮਾਰਤੀਆਂ ਆਪਾਂ।
ਓਕੇ ਵੀਰੇ, ਤੋਰ ਕੇ ਦਿਖਾ ਦੇ।
ਕੋਈ ਚੱਕਰ
ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਆ ਜੀ, ਬੱਚਾ ਮਗਰ ਵੱਛੀ ਆ, ਰਾਤ ਹੀ ਸੂਈ ਆ, ਜੇਰ ਦੀ ਸਾਫ ਆ। ਬਾਈ ਕੋਲੋਂ ਵੀਡੀਓ ਲੈ ਲਿਓ ਜੀ। ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨਹੀਂ, ਕੱਲਾ ਕੱਲਾ ਗੈਪ ਤੇ ਲੱਗਿਆ ਵਾ ਜੀ। ਬੌਲਾ ਬਾਈ ਦੱਸਦਾ 2-2.5 ਕਿਲੋ ਕੱਢਿਆ ਹੋਇਆ ਜੀ। ਦੁੱਧ ਕਰਮ ਵਾਲੀ ਚੰਗਾ ਬਾਜੂ।
ਬਾਈ ਸੁਨੱਖੀ ਸੁਨੱਖੀ ਬਹੁਤ ਆ ਵੱਛੀ ਆ।
ਸਹੀ ਗੱਲ ਹੈ ਜੀ, ਸਨੱਖ ਪੁਣਾ ਬਹੁਤ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ।
ਬਾਕੀ ਕੱਦ ਵਾਲੀ ਆ, ਵਜਨ ਵਾਲੀ ਆ।
ਹਜੇ ਸੂਆ ਪਹਿਲਾ ਹੀ ਆ ਬਾਈ। ਲੈ ਚੱਲੀ ਵੀਰੇ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਬੜੀ ਸੋਹਣੀ ਆ। ਮੇਨ ਗੱਲ ਤੁਹਾਡਾ ਫਾਇਦਾ ਇਹ ਵੀ ਹੋ ਜਾਣਾ ਕਿ ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਹੈ ਜੀ। ਹਵਾਨਾ ਪੂਰਾ ਪਟਾਂ 'ਚ ਫਸਿਆ ਹੋਇਆ ਜੀ, ਜਿਹੜੇ ਹਿਸਾਬ ਨਾਲ ਹਵਾਨਾ ਤਿਆਰੀ ਆ ਜੀ, ਕਰਮ ਵਾਲੀ ਦੁੱਧ ਖੁੱਲਾ ਪਾਊਗੀ। ਬਾਕੀ ਥਣ ਚੈੱਕ ਕਰ ਸਕਦੇ ਹੋ, ਸੋਹਣਾ ਗੈਪ ਤੇ ਲੱਗਿਆ ਵਾ ਨਿਖੜਵਾ। ਤੇ ਡਿਮਾਂਡ ਵੀਰੇ ਕੀ ਰਹਿਣ ਵਾਲੀ ਇਹਦੀ?
ਡਿਮਾਂਡ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰੀਏ, 60 ਤੋਂ ਮਾਣ ਤਾਨ ਕਰ ਦਾਂਗੇ ਵੀਰੇ।
ਠੀਕ ਆ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ, 60,000 ਰੁਪਏ ਚੋਂ ਮਾਣ ਤਾਣ ਹੋ ਜੂ। ਥਣ ਚੈੱਕ ਕਰੋ ਜੀ, ਗੁਲਾਬੀ ਕੱਲਾ ਕੱਲਾ ਨਿਖੜਵਾ ਲੱਗਿਆ, ਥੋੜੀਆਂ ਜਿਹਾ ਭਲਾਂ ਕਰੀ ਫਿਰਦੀ ਆ।
ਹੁਣ ਤਾਂ ਬਾਈ ਭਲਾ ਭਲਾ ਲੈ ਕੇ ਨੇ ਹੋਰ ਹੀ ਤਾਂ ਬਣ ਜਾਣਾ।
ਵੈਸੇ ਪਲੂਣ ਨੂੰ ਇਹ ਜਿਹਾ ਥਣ ਹੁੰਦਾ ਨਹੀਂ ਤੇ ਟੌਪ ਦਾ ਥਣ ਆ ਜੀ। ਤੇ ਬੱਚਾ ਵੀ ਮਗਰ ਵੱਛੀ ਆ, 60,000 ਰੁਪਏ ਚੋਂ ਮਾਣ ਤਾਣ ਹੋ ਜੂਗਾ ਜੀ। ਅੱਗੇ ਬਾਈ 2 ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰੇ ਮਾਲਕਾਂ ਨੇ ਦੂਜਾ ਸੂਆ ਗਿਆ, ਆਪਾਂ ਤੀਜਾ ਮੰਨ ਕੇ ਲਈ ਆ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਲੈ ਜੂਗਾ ਹਫ਼ਤੇ 10 ਦਿਨ, ਹਫ਼ਤਾ ਲੈ ਜਾ 10 ਦਿਨ ਲੈ ਜਾ ਨਿਕਲੇ।
ਆਪ ਠੀਕ ਆ ਜੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਆਪਣੇ ਦੂਜੇ ਸੂਏ ਉਹ ਕਹਿੰਦੇ ਦਿੱਤਾ ਵੀ 16-17 ਕਿਲੋ, ਇੰਨਾ ਕੋਈ ਮੰਨ ਕੇ ਲੈ ਜਾ, ਬਾਕੀ ਬਾਈ ਦੁੱਧ ਤਾਂ ਸੇਵਾ ਦਾ ਹੁੰਦਾ।
ਠੀਕ ਆ ਜੀ, ਠੀਕ ਆ ਜੀ।
ਲੈ ਚੱਲੀ ਵੀਰੇ।
ਠੰਡੀ ਸੀਲ ਦਾ ਵੀ ਅੰਤ ਨਹੀਂ।
ਸੂਆ ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈਏ, ਤੁਸੀਂ ਜਿਹੜਾ ਮਰਜ਼ੀ ਸਮਝ ਲਿਓ ਜੀ। ਬਾਕੀ ਹਫਤਾ 10 ਦਿਨਾਂ ਦੀ ਕੱਚੀ ਆ ਜੀ। ਦੁੱਧ 16-17 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਾ ਦਿੱਤਾ ਵਾ, ਇੰਨਾ ਕੁ ਤਾਂ ਪਾਊਗੀ। ਬਾਕੀ ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੋੜ ਲਿਆਈ ਵੀਰੇ। ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ। ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ ਜੀ। ਤੇ ਇਹਦੀ ਵੀਰੇ ਜਮਾ ਲੈਣ ਦੇਣ ਵਾਲੀ ਡਿਮਾਂਡ ਜੀ?
ਇਹ ਵੀਰੇ 50 ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, 50,000 ਰੁਪਏ ਚ ਬਾਈ ਕਹਿੰਦਾ ਇਹਦਾ ਮਾਣ ਤਾਣ ਕਰ ਦਾਂਗੇ ਜੀ, ਵਿੱਚੋਂ ਲੈਸ ਥੋੜਾ ਘਣਾ ਹੋ ਜਾਊਗਾ।
ਪਰ ਬੈੜ ਬਥੇਰੀ ਚੰਗੀ ਆ,
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਠੰਡੀ ਸੀਲ ਬਹੁਤ ਆ, ਖਾਣ ਤੋਂ ਬਹੁਤ ਚੰਗਾ ਲੱਗਾ।
ਠੀਕ ਹੈ ਜੀ। ਤੇ ਅੱਗੇ ਵੀਰੇ ਆ ਗਿਆ 3 ਨੰਬਰ।
ਇਹ ਵੀਰੇ ਤੋਕੜ ਗੱਭਣਾ,
ਠੀਕ ਹੈ ਜੀ, ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ 3 ਮਹੀਨੇ ਦੀ ਗੱਭਣਾ ਵੀਰੇ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਥੱਲੇ ਹੋਊ 3-4 ਕਿਲੋ।
ਥਣਾਂ ਦੀ ਡਨ ਆ ਜੀ।
ਥਣ ਇੱਕ ਥਣੋਂ ਤਿੰਨ ਲੱਗ ਰਹੇ ਮੂਹਰਲੇ, ਉਹਦੇ ਜਾਨੀ ਜਮਾਂਦਰੂ ਸਰੂ ਹੀ ਹੈ ਨੀਗਾ।
ਠੀਕ ਹੈ ਜੀ, ਸਰੂ ਹੀ ਹੈ ਨੀ ਗਾ।
ਹਾਂ, ਮੂਹਰੇ ਥਣ ਦੇ
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਦੁੱਧ 3 ਤੋਂ 4 ਕਿਲੋ ਆ, ਤਿੰਨਾਂ ਥਣਾਂ ਦੀ ਓਕੇ ਆ, ਇੱਕ ਥਣਾਂ 'ਚ ਜਮਾਂਦਰੂ ਥਣੂ ਹੈ ਨੀ।
ਵੱਡੀ ਵੱਡੀ ਬਥੇਰੀ ਆ
ਤੇ ਹਾਈਟ ਤੁਸੀਂ ਚੈੱਕ ਕਰ ਸਕਦੇ ਹੋ, ਨਾਲ HF ਖੜੀ ਆ, ਉਹ ਤੋਂ ਪੂਰਾ ਉੱਚੀ ਆ ਥੋੜੀ ਜਿਹੀ, ਘੱਟ ਸੇਵਾ ਵਾਲੇ ਘਰੋਂ ਆਈ ਵੀ ਆ। ਸੇਵਾ ਵੱਧ ਗਈ ਤਾਂ ਦੁੱਧ ਹੁਣ ਵੀ ਵੱਧ ਜੂਗਾ, ਤਾਂ ਪਰ ਮਿਲ ਜਾਣੀ ਤੁਹਾਨੂੰ ਜਮਾਂ ਹੀ ਮੈਂ ਕਿਹਾ ਛੋਟੀਆਂ ਵੱਛੀਆਂ ਦੇ ਮੁੱਲ 'ਚ ਜਮਾਂ ਵੀਰੇ ਆਫਰ ਵਾਲੀ ਡਿਮਾਂਡ ਫਿਰ ਇਹਦੀ।
ਵੀਰੇ। ਇਹਦਾ ਮੁੱਲ ਨਹੀਂ ਕਰਨਾ, ਪਰ 10,000 ਰੁਪਇਆ ਲੈਣਾ। ਜਿਹੜੇ ਭੈਣ ਭਰਾ ਨੂੰ ਚੰਗੀ ਲੱਗਦੀ ਆ ਲੈ ਜੇ, ਨਹੀਂ ਚੰਗੀ ਲੱਗਦੀ ਕੋਈ ਗੱਲ ਨਹੀਂ।
ਠੀਕ ਹੈ ਜੀ, ਸਹੀ ਗੱਲ।
ਇਹਦਾ ਇੱਕ ਗੱਲ ਹੋਰ ਆ ਬਈ, ਇਹਦਾ ਖੜੀ ਵੀ ਤਾਂ ਵੀ ਕੁਛ ਨਹੀਂ ਕਹਿੰਦੀ।
ਹਾਂ, ਇਹ ਤਾਂ ਬਾਈ ਕੋਈ
ਇਹਦਾ ਇੰਨੇ ਦੇ ਲਾ 5-7 ਹਜ਼ਾਰ ਦੇ ਲਾ ਬੱਚੀ ਵੇਚ ਦਿੰਦਾ, ਤੇ 10,000 ਕੀ ਮੰਗ ਲਿਆ ਆਪਾਂ, ਜਿੱਥੇ ਤਿਆਰ ਵੀ 40,000 ਦੇਊ ਵਿਕ ਜੂ।
ਸਹੀ ਗੱਲ ਆ ਜੀ। 10,000 ਕੀ ਮੰਗ, ਸਹੀ ਗੱਲ ਆ ਜੀ। ਤੇ ਬਾਕੀ ਬਾਈ 40,000 ਚ ਦੁੱਧ ਨੇ ਉਨਾ ਹੀ ਦੇ ਦੇਣਾ।
ਬਾਈ ਦੁੱਧ ਤਾਂ 20 ਕਿਲੋ ਵੱਡੀ ਬਹੁਤ ਆ,
ਵੱਡੀ ਕੱਦ ਕਾਠ ਵਾਲੀ ਆ ਜੀ ਚੰਗੀ।
ਠੰਡੀ ਸੀਲ ਬਥੇਰੀ ਆ।
10,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਲੈਣਾ ਜੀ, ਬਾਕੀ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ। ਅੱਗੇ ਵੀਰੇ 4 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਪਲੂਣ ਵੱਛੀ ਆ,
ਠੀਕ ਹੈ ਜੀ, ਦੰਦੋ ਜੀ?
ਦੰਦੋਂ ਵੀਰੇ ਜਵਾਨ ਹੀ, ਉਹ ਵੱਡੀ ਹੋ ਕੇ ਬਣੀ ਆ।
ਠੀਕ ਹੈ ਜੀ, ਸਮਾਂ ਕਿੰਨਾ ਪਿਆ ਜੀ?
ਸਮਾਂ ਵੀਰੇ ਲੈ ਜਾਓ 5 ਤੋਂ 7 ਦਿਨ, 5 ਕੁ ਦਿਨ ਲੈ ਜਾਓ, 6 ਲੈ ਜਾਓ, ਇੱਥੇ ਚੱਲੂਗੀ।
ਠੀਕ ਹੈ ਜੀ। ਬਾਕੀ ਤਿਆਰੀ ਸੋਹਣੀ ਆ, ਭਲਾਂ ਭੁਲਾਂ ਪਾਈ ਫਿਰਦੀ ਆ ਜੀ ਥੋੜੀ ਜੀ। ਕਰਮ ਵਾਲੀ ਥਣ ਪੂਰਾ ਟੌਪ ਦਾ ਨਿਖੜਮਾ ਲੱਗਿਆ ਵਾ। ਪਹਿਲੇ ਸੂਏ ਦੂਜੇ ਬਾਈ ਕਰ ਹੀ ਜਾਂਦਾ। ਰੰਗ ਪ੍ਰਿੰਟ ਵੀਰੇ ਇਹਦਾ ਵੀ ਪੂਰਾ ਚੰਗਾ, ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ। ਬਾਕੀ 5-4 ਦਿਨ ਬਾਈ ਦੱਸਦਾ ਕਿ ਹਜੇ ਲੈ ਜੂਗੀ ਜੀ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ, ਬਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ। ਫੇਸ ਕੁਆਲਿਟੀ ਸੋਹਣੀ ਆ। ਮੋੜ ਲਿਆ ਵੀਰੇ। ਬਾਕੀ
ਘੋੜੇ ਵਰਗੀ ਯਾਰ, ਵੱਡੀ ਵੱਡੀ ਇਹ ਵੀ ਚੰਗੀ ਆ, ਬਾਕੀ ਬਰੀਕ ਆ, ਐ ਮਟੈਲ ਜੀ ਨਹੀਂ।
ਸਹੀ ਗੱਲ ਆ ਜੀ, ਪਤਲੀ ਚਮੜੀ ਆ ਜਮਾ ਕਾਗਜ਼ੀ ਪਿੰਡਾ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰੀਏਗੇ, 45,000 ਚ ਵੀਰੇ ਛੋਟ ਛੱਪੇ ਵਾਲਾ ਕੰਮ ਕਰ ਦਾਂਗੇ।
ਠੀਕ ਆ ਜੀ, ਠੀਕ ਆ, 45,000 ਰੁਪਏ ਚ ਬਾਈ ਕਹਿੰਦਾ ਛੋਟ ਛੱਪੇ ਵਾਲਾ ਕੰਮ ਕਰ ਦਾਂਗੇ ਜੀ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।